ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ ਜੋਗਿੰਦਰ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਗੁਰਪ੍ਰੀਤ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ। ਤੇ ਜ਼ਿਲ੍ਹਾ ਸਾਨੂੰ ਬਰਨਾਲਾ ਪੈਂਦਾ ਜੀ, ਤਹਿਸੀਲ ਸਾਨੂੰ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਵੀ ਨੇੜੇ ਆ ਜੀ, ਨੈਣੇ ਵਾਲਾ ਵੀ ਨੇੜੇ ਆ।
ਮੋਬਾਈਲ ਨੰਬਰ ਬੋਲ।
9915467672 ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਮੰਨ ਵੀ ਕਹਿਣ ਨੂੰ ਦੂਜੇ ਕਹਿ ਲਾ ਵਾ ਤੀਜੇ ਆ।
ਓਕੇ ਬਾਈ।
ਐਵੇਂ ਉਹਨਾਂ ਦਾ ਗੱਲਾਂ ਦਾ ਕੀ ਤੰਤ ਆ।
ਸਹੀ ਬਾਈ। ਤੇ ਕਦੋਂ ਸੂਈ ਆ ਇਹ?
ਇਹ ਵੀਰੇ ਸੂਈ ਆ, ਯਾਨੀ ਕਿ 1 ਵਜੇ ਸੂਈ ਆ।
ਅੱਜ?
ਹਾਂਜੀ।
ਠੀਕ ਆ। ਜੇਰ ਜੂਰ ਪੈ ਗਈ?
ਜੇਰ ਜੂਰ ਦਾ ਕੰਮ ਨਿਬੜ ਗਿਆ, ਪੈ ਗਈ।
ਠੀਕ ਆ।
ਤੇ ਮਾੜਾ ਮੋਟਾ ਬੱਚੇ ਨੂੰ ਬੋਲਾ ਚ ਪਲਾਇਆ ਸੀ, ਚੋਇਆ ਚੂਇਆ ਕੁਛ ਨਹੀਂ ਹਲੇ ਅਸੀਂ।
ਠੀਕ ਆ ਬਾਈ। ਬੱਚਾ ਕੀ ਦਿੱਤਾ?
ਬੱਚਾ ਵੀਰੇ।
ਬੱਚਾ ਦਿੱਤਾ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਵੀਰੇ ਮਾਲਕਾਂ ਨੇ ਸਾਨੂੰ 20 ਕਿਲੋ ਕਿਹਾ, ਦੇਖ। ਆਪਣੀ ਲਈ ਵੀ ਆ।
ਸਹੀ ਆ।
ਯਾਨੀ ਕਿ ਆਪਾਂ 18 ਕਹਿ ਕੇ ਦੇ ਦੇਗੇ।
ਠੀਕ ਆ।
ਗੱਲ ਚੰਗੀ ਹੁੰਦੀ ਐ ਐਵੇਂ।
ਥਣ ਬਹੁਤ ਚੰਗਾ ਹਨਾ?
ਹਾਂ, ਥਣ ਬਹੁਤ ਚੰਗਾ ਗਾ।
ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਵੱਡੀ ਨਾੜ ਦੇਖੋ ਦੁੱਧ ਵਾਲੀ, ਇੱਕ ਨੰਬਰ ਆ। ਖੋਲੀ ਬਾਈ ਤੋਰੀ, ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ। ਅੱਜ ਹੀ ਸੂਈ ਆ ਦੁਪਹਿਰੇ ਜੇ, ਤੇ ਜੇਰ ਜੂਰ ਬਾਈ ਕਹਿੰਦਾ ਓਕੇ ਆ, ਕੰਪਲੀਟ ਆ ਬਾਈ। ਅਡਰ ਕਮਾਲ ਆ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਆਪਾਂ ਸ਼ਾਂਤ ਚੈੱਕ ਕਰ ਲਓ।
ਉਧਰ ਨੂੰ ਲੈ ਜਾ ਪੁੱਤ।
ਲੈ ਤੋਰਾ ਚੈੱਕ ਕਰੋ, ਇੱਕ ਨੰਬਰ।
ਤਾਂ ਨਾ ਚੜਾ ਦੀ।
ਮੁੱਲ ਕੀ ਆ ਬਾਈ, ਜਾਇਜ਼ ਆ?
ਬਸ ਵੀਰੇ 70,000 ਰੁਪਇਆ ਲੈਣਾ, ਕੋਈ ਇੱਕ ਪੰਜ ਨਹੀਂ, ਕੋਈ ਇੱਕ 10 ਨਹੀਂ।
ਠੀਕ ਆ।
ਵੀ ਜਿਹਨੂੰ 70,000 ਚ ਪੁੱਗਦਾ ਹੋਇਆ, ਬਸ 5-400 ਛੋੜ ਕਰ ਦੂੰਗਾ।
ਠੀਕ ਆ।
ਇਦੂੰ ਘੱਟ ਕਰਨੀ ਨਹੀਂ ਬਸ।
ਜਮਾ ਜਾਇਜ਼ ਮੁੱਲ ਆ, 70,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਹੀ ਛੋੜ ਛੱਪਾ ਹੀ ਹੋਊਗਾ, ਮੁੱਲ ਜਾਇਜ਼ ਆ ਬਾਈ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਲੈਣ ਦੇਣ ਵਾਲਾ ਰੇਟ ਆ ਹਨਾ ਬਾਈ?
ਹਾਂਜੀ ਬਾਈ।
ਵਾ ਕਮਾਲ ਦਾ ਤੇ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਸੂਈ ਸਵਾਈ ਆ ਬਾਈ। ਕੱਦ, ਬਰੀਡ, ਪ੍ਰਿੰਟ, ਚਵਾਈ ਓਕੇ ਆ ਬਾਈ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲਾ ਸੂਆ। ਮੰਨ ਵੀ ਚਾਰ ਦੰਦ ਆ।
ਠੀਕ ਆ।
ਇਸ ਟਾਈਮ ਕੋਈ ਵੀ ਮਿੱਤਰ ਪਿਆਰਾ ਆਪਣੇ ਘਰੇ ਪੰਜ ਡੰਗ ਚੋ ਲੇ ਤੇ 17 ਕਿਲੋ ਦੁੱਧ ਤਿਆਰ ਹੈ ਥੱਲੇ।
ਠੀਕ ਆ ਬਾਈ।
ਠੀਕ ਆ ਜੀ।
17 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ, ਭਾਵੇਂ ਚਾਰ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ। ਅਡਰ ਬਾਹਲਾ ਕਮਾਲ ਦਾ ਨਾ ਬਾਈ।
ਅਡਰ ਵੀਰੇ ਪੱਕਾ, ਜਿਹੜੇ ਬੰਦੇ ਨੇ ਸਾਂਭਣੀ ਆ ਪੂਰੀ ਟੌਪ ਦੀ। ਆਪਾਂ 17 ਕਹਿ ਕੇ ਦੇਣੀ ਆ ਤੇ ਇਹਨੇ ਬੈੜ ਨੇ 23-24 ਕਿਲੋ ਦੁੱਧ ਕਰ ਜਾਣਾ।
ਓਕੇ ਬਾਈ।
ਦੋ ਡੰਗ ਚੋ ਲੋ, ਤਿੰਨ ਡੰਗ ਚੋ ਲੋ, ਚਾਰ ਡੰਗ ਚੋ ਲੋ, ਸਾਨੂੰ ਕੋਈ ਨਾਰਾਜ਼ਗੀ ਨਹੀਂ। ਕੋਈ ਅਸੀਂ ਐ ਨਹੀਂ ਕਿਸੇ ਨੂੰ ਕਹਿੰਦੇ ਬਈ ਧਾਰਾਂ ਤੇ ਪਾਸ ਕਰਾਉਣੀ ਆ। ਆਪਦੀ ਚਾਰ ਡੰਗ ਚੋ ਕੇ ਲਿਜਾਓ, ਤਸੱਲੀ ਕਰਕੇ ਲੈ ਕੇ ਜਾਓ।
ਠੀਕ ਆ। ਬੱਚਾ ਕੀ ਦਿੱਤਾ?
ਬੱਚਾ ਵੀਰੇ ਇਹਦੇ ਤੋਰ ਦੇ।
ਬੱਚਾ ਦਿੱਤਾ। ਖੋਲੀ ਬਾਈ ਤੋਰੀ। ਕੱਦ ਫੁੱਲ ਆ ਹਨਾ, ਛੋਟੀ ਨਾ ਮੰਨਿਓ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਤੇ ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਭਰਾ ਫਿਰ?
ਚੁਆਈ ਇੱਕ ਨੰਬਰ ਆ ਵੀਰੇ।
ਇੱਕ ਨੰਬਰ ਆ, ਠੀਕ।
ਯਾਨੀ ਕਿ ਨਿਆਣਾ ਪਾ ਕੇ ਜੇ ਮਸ਼ੀਨ ਚੜਾਉਣੀ ਆ ਮਸ਼ੀਨ ਚੜਾ ਲਓ, ਜੇ ਹੱਥੀਂ ਚੋਣੀ ਆ ਹੱਥੀਂ ਚੋ ਲਓ।
ਠੀਕ ਆ।
ਯਾਨੀ ਕਿ ਅਸੀਂ ਤਾਂ ਤਕਰੀਬਨ ਮਸ਼ੀਨ ਹੀ ਚੜਾਉਣੇ ਆ।
ਠੀਕ ਆ ਬਾਈ।
ਤੇ ਮੰਨ ਵੀ
ਚਵਾਈ ਜਿਵੇਂ ਮਰਜ਼ੀ ਕਰ ਲਓ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਕਹਿਣ ਦੀ ਕੋਸ਼ਿਸ਼ ਨਹੀਂ, ਕਰਮ ਵਾਲੀ ਠੰਡੀ ਸੀਲ ਆ, ਸੂਈ ਸਵਾਈ ਆ।
ਇਹਦਾ ਤਹਾਂ ਚੜਾ ਅੱਜ ਬਚਾ ਕੇ ਜੀ।
ਇਹਦਾ ਕੀ ਮੁੱਲ ਆ ਜਾਇਜ਼?
ਵੀਰੇ 71,000 ਰੁਪਿਆ ਲੈਣਾ ਲੈਣਾ ਬਸ।
71,000।
5-400 ਛੋੜੇ ਜੋ ਕਰਨੀ ਆ।
ਓਕੇ।
ਯਾਨੀ ਕਿ ਭਗਾ ਬਾਜੀ ਵਾਲਾ ਮੁੱਲ ਨਹੀਂ ਕਰਨਾ। ਆ ਮੂੰਹ ਮੂੰਹ ਸਮਾਰ ਕੇ ਦਿਖਾ ਦੇ ਇਹਦਾ।
ਕੁਆਲਿਟੀ ਚੈੱਕ ਕਰੋ, ਫੇਸ ਦੀ ਬਿਊਟੀ, ਪ੍ਰਿੰਟ, ਕੱਦ ਫੁੱਲ ਆ ਬਈ, ਤੇ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ ਜਮਾ, ਤੇ ਵਿੱਚੋਂ ਛੋੜ ਛੱਪਾ ਹੀ ਹੋਊਗਾ ਮੁੱਲ ਬਾਈ ਦਾ, ਲੈਣ ਦੇਣ ਵਾਲੇ ਫਿਕਸ ਜਿਹੇ ਰੇਟ ਹੁੰਦੇ ਹੈਗੇ। 71,000, ਹਜ਼ਾਰ ਚ ਮਾਣ ਤਾਣ ਮਾੜਾ ਮੋਟਾ ਹੋ ਜਾਊਗਾ ਬਾਈ।
ਤੇ ਜੇ ਧਾਰਾਂ ਮਾਰਨੀਆਂ ਤਾਂ ਮਾਰ ਕੇ ਦਿਖਾ ਵੀ ਦਿੰਦੇ ਆ।
ਠੀਕ ਆ, ਮਾਰਨੀਆਂ ਮਾਰ ਦੋ ਬਾਈ, ਕੋਈ ਚੱਕਰ ਨਹੀਂ, ਧਾਰਾਂ ਮਾਰ ਦੋ।
ਆ ਬੱਚਾ ਛੱਡ ਕੇ ਮਾੜਾ ਜਿਹਾ ਪੁੱਤ ਨਿਆਣਾ ਪਾ ਦੇ।
ਹੈ ਬਾਈ।
ਆ ਦੇ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਚਵਾਈ ਦੇਖੋ, ਮੋਟੀ ਮੋਟੀ ਚਵਾਈ ਆ ਹਨਾ ਬਾਈ?
ਨਲਕੇ ਵਾਂਗੂ ਆਉਂਦੀ ਆ ਵੀਰੇ, ਮਸ਼ੀਨ ਤੇ ਵੀ ਮੰਨ ਚਾਹੇ ਭਦੌੜ ਜਾ ਕੇ ਮੁੜਿਆ ਤਾਂ ਵੀ ਕੋਈ ਐਡੀ ਚੱਲਤ ਵਾਲੀ ਗੱਲ।
ਠੀਕ ਆ। ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚਵਾਈ।
ਵੀਰੇ ਪਤਾ ਕੀ ਗੱਲ ਆ, ਦੇਖੋ ਕੋਈ ਇਹ ਪੈਸਿਆਂ ਨਾਲ ਨਹੀਂ ਵੱਡਾ ਛੋਟਾ ਬੰਦਾ ਹੁੰਦਾ।
ਸਹੀ ਆ ਬਾਈ।
ਜਦੋਂ ਵੀ ਗਾਂ ਲੈਂਦੇ ਹੋ, ਜੀਹਤੋਂ ਵੀ ਗਾਂ ਲੈਂਦੇ ਹੋ, ਦੋ ਟਾਈਮ ਤਿੰਨ ਟਾਈਮ ਗਾਂ ਨੂੰ ਚੋ ਲੋ।
ਸਹੀ ਗੱਲ ਆ।
ਸਾਈ ਦੇ ਦਿਓ 5000 ਰੁਪਇਆ ਅਗਲੇ ਨੂੰ। ਮੈਨੂੰ ਤੁਸੀਂ, ਮੈਂ ਤਾਂ ਸਾਈ ਵਾਲਾ ਵੀ ਨਹੀਂ, ਮੈਂ ਤਾਂ 100 ਦੀ ਵੀ ਨਹੀਂ ਸਾਈ ਦੀ ਲੋੜ ਹੁੰਦੀ।
ਠੀਕ ਆ।
ਮੇਰੇ ਘਰੇ ਗਾਂ ਖੜੀ ਆ, ਤੁਸੀਂ ਦੋ ਡੰਗ ਆ ਕੇ ਚੋਲੋਗੇ, ਤੁਹਾਨੂੰ ਕੀ ਫਰਕ ਪੈ ਜਾਊਗਾ?
ਸਹੀ ਆ ਬਾਈ।
ਮੁੜ ਕੇ ਲੋਕਾਂ ਨਾਲ ਲੋਕ ਕਲੇਸ਼ ਕਰਦੇ ਫਿਰਦੇ ਆ, ਬਥੇਰਾ ਨਾ ਹੁੰਦੀ ਆ।
ਹੁੰਦੀ ਆ ਬਾਈ, ਸਹੀ।
ਉਹ ਦਵਾ ਦਵ ਧਾਰਾਂ ਮਾਰਦੇ, ਪੈਸੇ ਫੜਾ ਕੇ ਤੁਰ ਜਾਂਦੇ ਆ। ਵੀ ਪੈਸੇ ਐ ਨਾ ਕਿਹਾ ਕਰੋ ਵੀ ਆਪਣੇ ਕੋਲੇ ਉਹੀ ਆਏ ਵੇ ਆ। 2 ਦਿਨ ਚੋਲੋ, 3 ਦਿਨ ਚੋਲੋ।
ਸਹੀ ਗੱਲ ਆ।
ਹਾਂ, ਕੀ ਆ, ਅਸੀਂ ਤਾਂ ਅੱਧੀ ਚੋ ਕੇ ਵੀ ਐ ਦਿਖਾ ਦਿਆਂਗੇ।
ਸਹੀ ਗੱਲ ਆ।
ਇਹ 'ਚ ਗੱਲ ਦੀ ਗੌਰ ਕਰਿਆ ਕਰੋ, ਕੱਲਾ YouTube ਵਾਲੇ ਬੰਦੇ ਤੇ ਨਾ ਸਹਾਰਾ ਰੱਖਿਆ ਕਰੋ ਵੀ ਚੰਗਾ ਹੀ ਆ ਕੰਮ। ਮੂਹਰਲਾ ਮਾੜਾ ਹੁੰਦਾ।
ਠੀਕ ਹੈ ਬਾਈ। ਹਾਂ, ਚਵਾਈ ਇੱਕ ਨੰਬਰ ਹੈ, ਠੰਡੀ ਸੀਲ ਹੈ। ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।